ਅੱਜ ਭਾਵੁਕ ਹੋ ਰਹੇ ਹੋ, ਅੱਖਾਂ 'ਚੋਂ ਹੰਝੂ ਆ ਰਹੇ ਨੇ।
ਹਾਂ ਹਾਂ ਅੱਛਾ ਅੱਛਾ, ਅੱਜ ਦੇ ਆਉਂਦੇ ਆ, ਜਿੱਦਣ ਦੀ ਸੱਟ ਲੱਗੀ ਉਦਣ ਦੇ ਹੀ ਆਉਂਦੇ ਆ। ਮਾਲਕ ਸੱਚੇ ਪਾਤਸ਼ਾਹ ਵੀ ਬਈ ਇਹਨੂੰ ਤੰਦਰੁਸਤ ਰੱਖ, ਇਹਦੇ ਨਿੱਕੇ ਨਿੱਕੇ ਬੱਚੇ ਆ, ਹੈਂ, ਇਹਨੂੰ ਤੰਦਰੁਸਤ ਕਰ। ਦੋ ਅਖੰਡ ਪਾਠ ਤਾਂ ਇੱਥੇ ਹੋਏ ਆਪਣੇ।
ਪਿੰਡ 'ਚ ਅਰਦਾਸਾਂ ਬਹੁਤ ਕੀਤੀਆਂ।
ਹਾਂ, ਪਿੰਡ ਇੱਕ ਪਿੰਡ 'ਚ ਉੱਥੇ ਹੋਈਆਂ, ਅੜੀ ਸਾਹਿਬ ਗੁਰਦੁਆਰਾ ਹੋਈ ਅਰਦਾਸ, ਆਪਣੇ ਹੋਈ, ਸਾਰੇ ਥਾਈਂ ਹੋਈਆਂ। ਇੱਥੇ ਤਾਂ ਦੋ ਅਖੰਡ ਪਾਠ, ਫਿਰ ਸਿੱਧਵੀਂ ਪ੍ਰਕਾਸ਼ ਕਰਾਇਆ ਅਖੰਡ ਪਾਠ, ਉੱਥੇ ਸਾਰੀ ਅਰਦਾਸ ਹੋਈ। ਹਾਂ ਜੀ, ਹਾਂ।
ਅਰਦਾਸਾਂ ਰੱਬ ਨੇ ਨਹੀਂ ਸੁਣੀਆਂ।
ਹਾਂ, ਨਹੀਂ ਸੁਣੀਆਂ, ਨਹੀਂ ਉਹਨੇ ਨਹੀਂ ਸੁਣੀਆਂ। ਹਾਂ, ਉਹ ਧੁਰੋਂ ਜਿਹੜਾ ਸੀਗਾ ਨਹੀਂ ਸੁਣੀਆਂ, ਨਹੀਂ ਕੋਈ ਵੀ ਨਹੀਂ ਸੁਣੇ ਸੁਣ ਹੋਈ ਸਮਝ। ਹਾਂ।
ਜਦੋਂ ਮਸ਼ਹੂਰ ਹੋ ਗਿਆ ਸੀ ਫਿਰ ਵੀ ਪਿੰਡ ਆਉਂਦਾ ਸੀ, ਤੁਹਾਡੇ ਨਾਲ ਮਿਲਦਾ ਸੀ?
ਹਾਂ ਹਾਂ, ਮਿਲਦਾ ਸੀ, ਹਾਂ ਜੀ, ਹਾਂ ਮਿਲਦਾ ਸੀਗਾ। ਤੇ ਪਿੰਡ ਹੁਣ ਘੱਟ ਆਉਣ ਲੱਗ ਗਿਆ ਸੀਗਾ। ਕਿਉਂ ਗਿਆ ਫਿਰ ਉੱਥੇ ਕੋਠੀ ਕਾਠੀ ਉੱਥੇ ਮੋਹ ਪੈ ਗਿਆ, ਫੇਰ ਨਹੀਂ ਆਇਆ। ਜਦੋਂ ਇੱਥੇ ਜਹਾਜ਼ ਚੜਾਇਆ ਇਹਨੇ, ਉਦੋਂ ਦੋ ਵਾਰੀ ਗਿਆ ਮੈਂ, ਹੈਂ, ਕੱਚੇ ਰਾਹ ਤੁਰ ਕੇ ਜਾਂਦਾ ਸੀ। ਉਦੋਂ ਹੁਣ ਮੇਰੇ ਸੱਟ ਲੱਗ ਗਈ, ਮੇਰੇ ਫੇਟ ਮਾਰ ਗਿਆ ਸੀ, ਉਹਦੀ ਡਾਂਗ ਫੜੀ ਹੋਈ ਆ ਮੇਰੇ ਕੋਲ, ਤੇ ਬਹੁਤ ਜ਼ਿਆਦਾ ਸੱਟ ਲੱਗੀ, 8 ਮਹੀਨੇ ਹੋ ਗਏ ਸੱਟ ਲੱਗੀ ਨੂੰ। ਤੇ ਉਹਨੂੰ ਮੈਂ ਜਦੋਂ ਦੋ ਵਾਰੀ ਗਿਆ, ਮੈਂ ਕਿਹਾ ਓਏ ਰਾਜਵੀਰ ਜਾਣਦੇ ਰਹਿਣ ਦੇ ਤੂੰ, ਆਪਾਂ ਤਾਂ ਆਪਦੇ ਵਾਲੀ ਗੱਲ ਕਰਨੀ ਆ। ਕਹਿੰਦਾ ਕੋਈ ਨਹੀਂ ਬਾਪੂ, ਕੁਛ ਨਹੀਂ ਹੁੰਦਾ, ਕਹਿੰਦਾ ਕੁਛ ਨਹੀਂ ਹੁੰਦਾ। ਹਾਂ, ਦੋ ਤਿੰਨ ਵਾਰੀ ਸਾਰੇ ਪਿੰਡ ਤੋਂ ਦੀ ਚੀਮਨੇ ਤੋਂ ਦੀ ਗੇੜਾ ਦਿੱਤਾ, ਸਮਝਿਆ ਗੱਲ। ਹਾਂ, ਸਾਰੇ ਪਿੰਡ।